ਬਠਿੰਡਾ ਦੇ ਪਿੰਡ ਗਹਿਰੀ ਭਾਗੀ ਦੇਵੀ ਨਗਰ ਦੀ ਪੰਚਾਇਤ ਅੱਜ ਪੁਲਿਸ ਅਧਿਕਾਰੀਆਂ ਨੂੰ ਮਿਲਣ ਲਈ ਬਠਿੰਡਾ ਪਹੁੰਚੀ, ਜਿਸ ਵਿੱਚ ਸਰਪੰਚ, ਸਾਬਕਾ ਸਰਪੰਚ, ਸਮੂਹ ਜਥੇਬੰਦੀਆਂ ਦੇ ਆਗੂ ਵੀ ਸ਼ਾਮਲ ਸਨ। ਉਹਨਾਂ ਦੱਸਿਆ ਕਿ ਇੱਕ ਗਰੀਬ ਨੌਜਵਾਨ ਦੇ ਘਰ ਪਿੰਡ ਦੇ ਹੀ ਵਿਅਕਤੀ ਵੱਲੋਂ ਕਣਕ ਸਮੇਤ ਸਾਰਾ ਸਮਾਨ ਚੋਰੀ ਕਰ ਲਿਆ ਗਿਆ, ਪਰ ਪੁਲਿਸ ਵੱਲੋਂ 10 ਦਿਨ ਬੀਤਣ ਤੇ ਵੀ ਕੋਈ ਕਾਰਵਾਈ ਨਹੀਂ ਕੀਤੀ ਗਈ। ਡੀਐਸਪੀ ਨੇ ਕਿਹਾ ਕਿ SSP ਦੇ ਧਿਆਨ ਵਿੱਚ ਲਿਆ ਕੇ ਤੁਰੰਤ ਕਾਰਵਾਈ ਕਰਨ ਦੇ ਲਈ ਹਦਾਇਤ ਕੀਤੀ ਜਾਵੇਗੀ। ਪੀੜਤ ਨੌਜਵਾਨ ਨੇ ਦੱਸਿਆ ਕਿ ਉਸ ਦੀ ਪਤਨੀ ਪੇਕੇ ਘਰ ਗਈ ਸੀ। ਮੇਰੀ ਰਿਸ਼ਤੇਦਾਰੀ ਵਿੱਚ ਲੜਕੇ ਦੀ ਮੌਤ ਹੋ ਗਈ ਸੀ ਅਤੇ ਮੈਂ ਅਫਸੋਸ ਕਰਨ ਲਈ 3-4 ਦਿਨਾਂ ਲਈ ਉੱਥੇ ਗਿਆ ਸੀ, ਤਾਂ ਬਾਅਦ ਵਿੱਚ ਤਾਲੇ ਤੋੜ ਕੇ ਮੇਰੇ ਘਰ ਦਾ ਸਮਾਨ ਅਤੇ ਕਣਕ ਵੀ ਚੋਰੀ ਕਰ ਲਿਆ ਗਿਆ। ਇਸ ਵਿਅਕਤੀ ਵੱਲੋਂ ਇੱਕ ਦੁਕਾਨ ਤੇ ਕਣਕ ਵੇਚੀ ਗਈ ਹੈ, ਉਸ ਦੀ CCTV footage ਸਾਹਮਣੇ ਆਈ ਹੈ। ਇਹ ਹੋਰ ਵਿਅਕਤੀ ਨੇ ਦੱਸਿਆ ਕਿ ਆਰੋਪੀ ਨੇ ਸਾਡੇ ਨਾਲ ਵੀ ਲੜਾਈ ਝਗੜਾ ਕੀਤਾ ਕਿ ਤੁਸੀਂ ਸਾਡੇ ਖਿਲਾਫ ਕਾਰਵਾਈ ਕਰਾਉਣ ਦੇ ਲਈ ਪੰਚਾਇਤ ਇਕੱਠੀ ਕਰ ਰਹੇ ਹੋ। ਡੀਐਸਪੀ ਸੰਦੀਪ ਸਿੰਘ ਭਾਟੀ ਨੇ ਦੱਸਿਆ ਕਿ ਗਹਿਰੀ ਭਾਗੀ ਦੇਵੀ ਨਗਰ ਦੀ ਪੰਚਾਇਤ ਅੱਜ ਮੈਮੋਰੰਡਮ ਦੇਣ ਲਈ ਪਹੁੰਚੀ ਸੀ ਕਿ ਉਹਨਾਂ ਦੇ ਪਿੰਡ ਚੋਰੀ ਹੋ ਗਈ ਹੈ, ਪਰ ਪੁਲਿਸ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ ਗਈ। ਸਾਡੇ ਵੱਲੋਂ SSP ਦੇ ਧਿਆਨ ਵਿੱਚ ਲਿਆ ਕੇ ਤੁਰੰਤ ਕਾਰਵਾਈ ਕਰਨ ਦੇ ਲਈ ਹਦਾਇਤ ਕੀਤੀ ਜਾਵੇਗੀ। ਆਓ ਸੁਣਾਉਂਦੇ ਹਾਂ ਕੀ ਕਹਿੰਦੇ ਹਨ ਪੀੜਤ ਪਿੰਡ ਵਾਸੀ ਅਤੇ ਡੀਐਸਪੀ।
ਤੇ ਜੀ ਉਹਨਾਂ ਡੈਥ ਹੋਈ ਹੈ ਜੀ। ਉਦੋਂ ਬਾਅਦ ਜੀ ਮੈਂ 3-4 ਦਿਨਾਂ ਬਾਅਦ ਜਦੋਂ ਪਿੰਡ ਆਇਆ ਜੀ, ਘਰੇ ਮੇਰੇ ਬੂਹੇ ਬਾਏ ਸਾਰੇ ਖੁੱਲ੍ਹੇ ਪਏ ਸੀ ਜੀ, ਲੋਕ ਤੋੜੇ ਪਏ ਸੀਗੇ ਜੀ, ਸਾਰਾ ਸਮਾਨ ਗਾਇਬ ਸੀ ਜੀ ਘਰ ਦੇ ਵਿੱਚੋਂ ਜੀ।
ਕੀ ਕੀ ਕੁਛ ਗਾਇਬ ਹੋ ਗਿਆ?
ਮੇਰਾ LCD ਜੀ, ਇਨਵੈਟਰ ਬੈਟਰਾ ਜੀ, ਸਾਰੀ ਕਣਕ ਜੀ, ਪ੍ਰੈਸ ਜੀ, ਜੂਸਰ ਜੀ ਅਤੇ ਘਰ ਵਾਲੇ ਦੇ ਪੈਰਾਂ ਵਾਲੀਆਂ ਸੀਗੀਆਂ ਜੀ ਝਾਂਜਰਾਂ ਅਤੇ ਬੱਚਿਆਂ ਦੇ ਸਗਲੇ ਸੀਗੇ ਜੀ।
ਫਿਰ ਕੋਈ ਸ਼ੱਕ ਹੋਇਆ ਕਿਸੇ ਤੇ?
ਹਾਂਜੀ।
ਕਿਸੇ ਤੇ ਸ਼ੱਕ ਹੈਗਾ?
ਸ਼ੱਕ ਹੈਗਾ ਜੀ, ਹਾਂ। ਸ਼ੱਕ ਤੌਰ 'ਤੇ ਜਿਹੜਾ ਕੋਈ ਬੰਦਾ ਜਿੱਥੇ ਕਣਕ ਵਿਕੀ ਹੈ ਜੀ, ਉਹ ਕੈਮਰੇ ਦੇ ਵਿੱਚ ਵੀ ਆਇਆ ਜੀ, ਬਕਾਇਦਾ ਅਸੀਂ ਉਹਨੂੰ ਉਹਦਾ ਨਾਂ ਵੀ ਦਿੱਤਾ ਹੋਇਆ ਜੀ।
ਪੁਲਿਸ ਨੂੰ ਰਿਪੋਰਟ ਕੀਤੀ ਤੇ ਪੁਲਿਸ
ਪੁਲਿਸ ਨੂੰ ਰਿਪੋਰਟ ਉਸੇ ਦਿਨ ਹੀ ਕਰਤੀ ਸੀ ਜਿਸ ਦਿਨ ਮੈਨੂੰ ਪਤਾ ਚੱਲਿਆ ਵੀ ਚੋਰੀ ਹੋ ਗਈ ਜੀ।
ਫਿਰ ਕੀ ਕਹਿੰਦੇ ਪੁਲਿਸ?
ਪੁਲਿਸ ਵਾਲੇ ਦੂਜੇ ਦਿਨ ਆਏ ਜੀ। ਇੱਕ ਦਿਨ ਆ ਕੇ ਉਹਨਾਂ ਨੇ ਕੈਮਰੇ ਵੀ ਚੈੱਕ ਕੀਤੇ ਹੈ ਜੀ। ਕੈਮਰੇ ਚੈੱਕ ਕਰਨ ਤੋਂ ਬਾਅਦ ਕਹਿੰਦੇ ਵੀ ਇੱਕ ਦੋ ਦਿਨਾਂ ਕੋਈ ਨਹੀਂ, ਅਸੀਂ ਕਾਰਵਾਈ ਕਰਦੇ ਹਾਂ, ਤੈਨੂੰ ਦੱਸਾਂਗੇ ਜੋ ਵੀ ਕੋਈ।
ਕਿੰਨੀ ਤਰੀਕ ਦੀ ਇਹ ਘਟਨਾ ਹੈ?
ਇਹ 20 ਤਰੀਕ ਨੂੰ ਜੀ।
ਤੇ ਅੱਜ ਕਿੰਨੀ ਤਰੀਕ ਹੋ ਗਈ?
ਅੱਜ ਜੀ 30 ਹੋ ਗਈ ਜੀ।
ਅੱਜ ਤੱਕ ਕੋਈ ਕਾਰਵਾਈ ਨਹੀਂ ਹਜੇ ਤੱਕ? ਨਹੀਂ।
ਕੋਈ ਕਾਰਵਾਈ ਨਹੀਂ ਹੋਈ ਜੀ।
ਕੀ ਮੰਗ ਕਰਦੇ ਹੋ?
ਮੰਗ ਕਰਦੇ ਹਾਂ ਜੀ, ਮੈਨੂੰ ਇਨਸਾਫ ਦਵਾਇਆ ਜਾਵੇ, ਜੋ ਵੀ ਮੇਰਾ ਸਮਾਨ ਚੋਰੀ ਹੋਇਆ ਜੀ ਉਹ ਬਰਾਮਦ ਕੀਤਾ ਜਾਵੇ ਜੀ, ਚੋਰਾਂ ਨੂੰ ਫੜ ਕੇ ਜੀ।
ਉਹ ਬੰਦੇ ਪਿੰਡ ਦੇ ਹੈਗੇ ਜਾਂ ਬਾਹਰ ਦੇ ਹੈਗੇ?
ਪਿੰਡ ਦੇ ਹੈ ਜੀ।
ਹਾਂਜੀ ਵੀਰ ਜੀ, ਕੀ ਨਾਮ ਹੈ ਤੁਹਾਡਾ, ਕਿਹੜਾ ਪਿੰਡ ਹੈ?
ਮੇਰਾ ਧਰਮ ਸਿੰਘ ਹੈ ਜੀ, ਸਾਬਕਾ ਸਰਪੰਚ ਗਹਿਰੀ ਭਾਗੀ।
ਕੀ ਗੱਲ ਹੋਈ ਅੱਜ ਤੁਸੀਂ ਇੱਥੇ ਮਿਲਣ ਆਏ ਸੀ?
ਅਸੀਂ ਇੱਕ ਇਹ ਸੁਖਦੇਵ ਸਿੰਘ ਹੈ ਜੀ, ਇਹਦੇ ਚੋਰੀ ਹੋਈ ਹੈ, ਇਸ ਸੰਬੰਧ ਦੇ ਵਿੱਚ ਅਸੀਂ ਇਕੱਠੇ ਹੋਏ ਹਾਂ ਜੀ।
ਕਿਸ ਤਰ੍ਹਾਂ ਕੀ ਮਾਮਲਾ ਸੀਗਾ, ਕਿਸ ਤਰ੍ਹਾਂ ਹੋਇਆ?
ਮਾਮਲਾ ਚੋਰੀ ਦਾ ਹੈ ਜੀ।
ਕਿਸ ਤਰ੍ਹਾਂ ਹੋਇਆ ਜੀ, ਕੀ ਹੋਇਆ?
ਮਾਮਲਾ ਤਾਂ ਇਹ ਤਕਰੀਬਨ ਇਹਦੇ ਘਰੇ ਕੋਈ ਕੌਲੀ ਵੀ ਨਹੀਂ ਛੱਡੀ ਜੀ ਉਹਨਾਂ ਨੇ, ਸਾਰਾ ਸਮਾਨ ਲੈ ਗਏ। ਕਣਕ ਵੀ ਸੀਗੀ 20-25 ਮਣ, ਉਹ ਵੀ ਡਰੰਮ ਖਾਲੀ ਕਰਤਾ। ਬਾਕੀ ਪ੍ਰੈਸ, ਜੂਸਰ ਤੋਂ ਬਗੈਰ, ਮਧਾਣੀ ਵਗੈਰਾ ਸਭ ਕੁਝ ਲੈ ਗਏ ਚੱਕ ਕੇ।
ਪੁਲਿਸ ਨੂੰ ਕੀਤੀ ਕੰਪਲੇਂਟ?
ਕੀਤੀ ਹੈ ਜੀ।
ਕੀ ਕਿਹਾ ਪੁਲਿਸ ਨੇ?
ਪੁਲਿਸ ਤਾਂ ਹੁਣ ਵੀ ਕਹਿ ਰਹੀ ਹੈ ਬਸ ਅਸੀਂ ਕਰ ਰਹੇ ਹਾਂ ਜੀ, ਕਾਰਵਾਈ ਕਰ ਰਹੇ ਹਾਂ, ਕਰੀ ਜਾਂਦੇ ਹਾਂ ਆਪਦੀ।
ਕਿੰਨੇ ਦਿਨ ਹੋ ਗਏ ਜੀ?
20 ਤਰੀਕ ਦੀ ਹੋਈ ਹੈ ਜੀ, ਕੋਈ ਹਜੇ ਤੱਕ ਕੋਈ ਸੁਣਵਾਈ ਨਹੀਂ ਹੋਈ ਇਹਦੀ।
ਪੁਲਿਸ ਨੇ ਬੰਦਾ ਫੜ ਲਿਆ ਸੀ, 10 ਮਿੰਟ ਬਾਅਦ ਛੱਡ।
ਤੁਹਾਨੂੰ ਕੋਈ ਜਾਣਕਾਰੀ ਦਿੱਤੀ ਜਾਂ ਕੋਈ ਬੰਦਾ ਫੜਿਆ ਜਾਂ ਨਹੀਂ ਫੜਿਆ?
ਨਹੀਂ, ਪੁਲਿਸ ਲੈ ਕੇ ਗਈ ਜੀ ਦੋ ਬੰਦਿਆਂ ਨੂੰ ਫੜ ਕੇ, ਬਸ ਉਹ ਘੰਟੇ ਬਾਅਦ ਛੱਡ ਦਿੰਦੇ ਆ।
ਕੀ ਕਾਰਵਾਈ ਚਾਹੁੰਦੇ ਹੋ ਤੁਸੀਂ?
ਕਾਰਵਾਈ ਇਨਸਾਫ ਚਾਹੁੰਦੇ ਆ ਜੀ, ਇਹਦਾ ਜੋ ਬਣਦਾ ਇਨਸਾਫ ਹੈ ਜੋ ਇਹਦਾ ਜਵਾਕ ਦਾ।
ਜਿਹੜੇ ਬੰਦੇ ਪਿੰਡ ਦੇ ਆ
ਬਾਕੀ ਗਰੀਬ ਪਰਿਵਾਰ ਹੈ ਜੀ ਇਹ, ਅੱਜ 2-2.5 ਕਨਾਲਾਂ ਇਹਦੇ ਕੋਲੇ ਹੈ, ਜ਼ਿਮੀਂਦਾਰਾਂ ਦਾ ਮੁੰਡਾ, ਪਰ 2-2.5 ਕਨਾਲਾਂ ਵਾਹਣ ਹੈ, ਗਰੀਬ ਪਰਿਵਾਰ ਹੈ, ਪਰ ਇਹਨੂੰ ਇਨਸਾਫ ਚਾਹੀਦਾ।
ਵੀਰ ਜੀ, ਕੀ ਨਾਮ ਹੈ ਤੁਹਾਡਾ?
ਸੁਖਵੀਰ ਸਿੰਘ ਹੈ ਜੀ, ਪਿੰਡ ਦੋਰਾਹਾ ਜੀ, ਗਹਿਰੀ ਭਾਗੀ।
ਕਿਹੜਾ ਪਿੰਡ? ਕੀ ਗੱਲ ਹੋਈ ਅੱਜ ਤੁਸੀਂ ਇੱਥੇ ਮਿਲਣ ਲਈ ਆਏ?
ਅੱਜ ਸਾਡੀ ਗੱਲ ਜਿਹੜੀ ਕਿ ਉਹਦੇ ਚੋਰੀ ਵਾਲੇ ਅਸੀਂ ਇਕੱਠ ਕਰਿਆ ਸੀ ਪਿੰਡ 'ਚ, ਉਹ ਰੂਪ ਸਿੰਘ ਦਾ ਮੁੰਡਾ ਮੈਨੂੰ ਆਇਆ, ਕਹਿੰਦਾ ਵੀ ਮੇਰਾ ਨਾਂ ਕਢਾਓ ਚੋਰੀ 'ਚੋਂ। ਮੈਂ ਉਹਨੂੰ ਇਹੀ ਗੱਲ ਕਹੀ ਵੀ ਤੂੰ ਚੋਰੀ ਕੀਤੀ ਹੈ? ਕਹਿੰਦਾ ਨਹੀਂ ਕੀਤੀ। ਮੈਂ ਫਿਰ ਜੇ ਤੂੰ ਕੀਤੀ ਨਹੀਂ ਤੈਨੂੰ ਕੀ ਡਰ ਹੈ? ਕਹਿੰਦਾ ਯਾਰ ਕਿ ਮੈਂ ਕਣਕ ਡੀਪੂ ਤੋਂ ਲਿਆ ਕੇ ਵੇਚੀ ਸੀਗੀ, ਤੇ ਮੈਂ ਉਹ ਫਿਰ ਡੀਪੂ ਵਾਲਿਆਂ ਨੂੰ ਪੁੱਛ ਜਾ ਕੇ ਤੁਹਾਨੂੰ ਉਹ ਪ੍ਰੂਫ ਦੇ ਦੇਣਗੇ ਵੀ ਅਸੀਂ ਇੰਨੀ ਕਣਕ ਦਿੱਤੀ ਹੈ। ਆਹੀ ਗੱਲ ਹੋਈ, ਉਦੋਂ ਮੁੜ ਕੇ ਹੱਥ ਨੇ ਸਾਡੇ ਨਾਲ ਅੱਡੇ 'ਤੇ ਮਤਲਬ ਉਹ ਲੜ ਪਿਆ, ਸੋਟੀ ਲੈ ਕੇ ਆ ਗਿਆ, ਸੋਟੀ ਮਾਰੀ ਮੇਰੇ ਨਾਲ ਦੇ ਮੁੰਡੇ ਤੇ ਵੱਜੀ। ਉੱਥੇ ਤੋਂ ਅਗਲੇ ਦਿਨ ਤੜਕੇ ਮੇਰੇ ਬੇਟੇ ਨਾਲ ਹੋਇਆ ਉਹ ਲਪੜੋ ਲਪੜੀ।
ਪੁਲਿਸ ਦੀ ਕਾਰਗੁਜ਼ਾਰੀ ਨੂੰ ਕਿਵੇਂ ਦੇਖਦੇ?
ਪੁਲਿਸ ਦੀ ਅਸੀਂ ਦਰਖਾਸਤ ਦੇ ਆਏ ਸੀ ਇੱਕ ਦਿਨ, ਕੱਲ੍ਹ ਪੁਲਿਸ ਆ ਕੇ ਮੁੜ ਗਈ ਹੈ, ਉਹ ਮਿਲੇ ਨੇ ਘਰੇ ਹੁਣ।
ਤੁਹਾਨੂੰ ਕੀ ਲੱਗਦਾ?
ਸਾਨੂੰ ਤਾਂ ਇਹ ਲੱਗਦਾ ਵੀ ਪੁਲਿਸ ਕਰ ਨਹੀਂ ਰਹੀ।
ਨਹੀਂ, ਚੋਰੀ ਉਸ ਵਿਅਕਤੀ ਨੇ ਕੀਤੀ ਹੈ ਜਿਹੜੇ ਤੁਹਾਡੇ ਕੋਲ ਆਇਆ ਸੀ, ਲੱਗਦਾ ਉਸ ਨੂੰ?
ਵੀ ਜਦੋਂ ਉਹ ਕੈਮਰੇ 'ਚ ਆਈ ਜਾਂਦੇ ਬਾਣੀ ਦੇ ਜਿਹਦੇ ਜਿਹਦੇ ਕਣਕ ਵਿੱਚ।
ਕੀ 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 ਮੰਗ ਕਰਦੇ ਹੋ ਹੁਣ?
ਅਸੀਂ ਤਾਂ ਇਹ ਮੰਗ ਕਰਦੇ ਹਾਂ ਵੀ ਸਾਨੂੰ ਇਹਦਾ ਇਨਸਾਫ ਦਿਵਾਇਆ ਜਾਵੇ, ਬਣਦੀ ਕਾਰਵਾਈ ਕੀਤੀ ਜਾਵੇ।
ਹਾਂਜੀ, ਕੀ ਨਾਮ ਹੈ ਤੇ ਕਿਹੜਾ ਪਿੰਡ ਹੈ ਤੁਹਾਡਾ?
ਮੇਰਾ ਨਾਮ ਜਸਵੀਰ ਸਿੰਘ ਹੈ ਜੀ, BKU ਏਕਤਾ ਸਿੱਧੂਪੁਰ ਬਲਾਕ ਪ੍ਰਧਾਨ ਆ ਮੈਂ। ਮੇਰਾ ਨਾਮ ਜਸਵੀਰ ਸਿੰਘ ਤੇ BKU ਏਕਤਾ ਸਿੱਧੂਪੁਰ ਤੇ ਗਹਿਰੀ ਭਾਗੀ ਮੇਰਾ ਪਿੰਡ ਆ। ਤੇ ਮੇਰੇ ਪਿੰਡ ਦੇ ਵਿੱਚ ਚੋਰੀ ਹੋਈ ਆ, ਚੋਰੀ ਹੋਈ ਆ। ਹੁਣ ਚੋਰੀ ਵੇਖੋ, ਪ੍ਰਸ਼ਾਸਨ, ਆਪਾਂ ਪ੍ਰਸ਼ਾਸਨ ਦੇ ਧਿਆਨ ਦੇ ਵਿੱਚ ਹੀ ਲਿਆ ਸਕਦੇ ਹਾਂ ਨਾ ਗੱਲ। ਉਹ ਮੁੰਡੇ ਨੇ 20 ਤਰੀਕ ਨੂੰ ਦਰਖਾਸਤ ਦਿੱਤੀ ਆ ਤੇ ਬਾਕੀ ਸਰਪੰਚ ਸਾਹਿਬ ਨੇ ਇਕੱਠ ਕਰਿਆ ਸੀ ਪਿੰਡ ਦੇ ਵਿੱਚ ਉਹ ਚੋਰੀ ਦੇ ਸੰਬੰਧ ਦੇ ਵਿੱਚ ਹੀ। ਉੱਥੇ ਸਾਡਾ ਸੀਗਾ 200-250 ਬੰਦਾ ਪਿੰਡ 'ਚ, ਪੁਰਾਣੇ ਸਰਪੰਚ ਦੇ ਧਰਮ ਸਿੰਘ ਦੇ ਬਾਰ 'ਚ। ਉੱਥੇ ਜਦੋਂ ਇਕੱਠ ਕਰਿਆ ਤੇ ਉੱਥੇ ਆ ਕੇ ਇਹਨਾਂ ਨੇ ਉਹਨੂੰ SHO ਸਾਹਿਬ ਨੂੰ ਬੁਲਾ ਲਿਆ। ਮੇਰੇ ਨਾਲ ਗੱਲ ਹੋਈ SHO ਦੀ। SHO ਕਹਿੰਦਾ ਮੈਂ ਤੁਹਾਨੂੰ 2 ਦਿਨਾਂ ਦਾ, 3 ਦਿਨਾਂ ਦਾ ਇਨਸਾਫ ਦਵਾ ਦੇਣਾ। ਅਸੀਂ ਉਹਨੂੰ 4 ਦਿਨ ਦਿੱਤੇ। 4 ਦਿਨਾਂ ਦਾ ਕਹਿ ਕੇ ਗਿਆ ਸੀ ਵੀ 4 ਦਿਨਾਂ ਦੇ ਵਿੱਚ ਤੁਹਾਡਾ ਮੈਂ ਚੋਰੀ ਕੱਢ ਦੂੰਗਾ। ਤੇ ਅੱਜ ਦੇਖੋ ਜੀ, 29 ਤਰੀਕ ਦੇ ਵਿੱਚ ਆਪਾਂ ਬੈਠੇ ਹਾਂ।
30 ਤਰੀਕ ਹੋ ਗਈ।
ਹਾਂ, 30 ਹੋ ਗਈ ਅੱਜ, 30 ਤਰੀਕ 'ਚ ਬੈਠੇ ਹਾਂ ਤੇ 30 ਤਰੀਕ ਤੱਕ ਕੋਈ ਇਨਸਾਫ ਨਹੀਂ ਮਿਲਿਆ। ਤੇ ਪ੍ਰਸ਼ਾਸਨ ਕੋਲੇ ਇਹ ਕੱਲ੍ਹ ਸਾਡੇ ਪ੍ਰਧਾਨ ਜੀ ਗਏ ਨਾ, ਆਪਣੇ ਉਗਰਾਹਾਂ ਜਥੇਬੰਦੀ ਦੇ ਪਿੰਡ ਇਕਾਈ ਦੇ ਪ੍ਰਧਾਨ ਨੇ ਇਹ ਗਏ, SHO ਨੂੰ ਪੁੱਛਿਆ ਜਦੋਂ, ਕਹਿੰਦਾ ਬਸ ਮੈਂ ਯਾਰ ਕਰੀ ਤਾਂ ਜਾਂਦਾ, ਐਂ ਕਹਿੰਦਾ ਜੀ ਮੈਂ ਕਰੀ ਤਾਂ ਜਾਂਦਾ। ਹੁਣ ਉਸ ਨੂੰ ਲੈ ਗਏ ਸੇਠ ਦੇ ਬੇਟੇ ਨੂੰ ਇੱਥੋਂ ਸਾਰੀ ਪੰਚਾਇਤ ਦੀ ਮੌਜੂਦਗੀ ਦੇ ਵਿੱਚ, ਉਹ ਬੇਟੇ ਨੂੰ ਲੈ ਗਿਆ, 2 ਘੰਟਿਆਂ ਬਾਅਦ ਉਹਨੂੰ ਛੱਡਤਾ। ਵੀ ਆਪਾਂ ਨੂੰ ਐਂ ਨਹੀਂ ਪਤਾ ਵੀ ਹੁਣ ਪ੍ਰਸ਼ਾਸਨ ਦੇ ਉੱਤੇ ਕੀ ਪ੍ਰੈਸ਼ਰ ਆ, ਵੀ ਕੋਈ ਗਰੀਬ ਆਦਮੀ ਆ, ਉਹਦੇ ਘਰੇ ਇੱਕ ਲਾ ਪ੍ਰੈਸ ਤੋਂ ਤੇ ਇੱਕ ਕਣਕ ਦੇ ਦਾਣੇ ਤੋਂ ਲਾ ਕੇ ਕੁਛ ਨਹੀਂ ਛੱਡਿਆ, ਜਮਾਂ ਸਫਾਇਆ ਕਰਤਾ। ਤੇ ਉਹਨੂੰ ਜੇ ਆਟੇ ਦੀ ਥੈਲੀ ਵੀ ਲੈ ਕੇ ਦਿੱਤੀ ਆ, ਉਹਦੇ ਯਾਰ ਮਿੱਤਰ ਜਿਹੜੇ ਮੁੰਡੇ ਨਾਲ ਰਹਿੰਦੇ ਨਾ, ਇਹਨਾਂ ਨੇ ਲੈ ਕੇ ਦਿੱਤੀ ਆ, ਘਰੇ ਪਕਾਉਣ ਨੂੰ ਆਟਾ ਵੀ ਹੈ ਨਹੀਂ। ਅਸੀਂ ਕਹਿੰਦੇ ਵੀ ਕਿਹੜਾ ਚੋਰ ਆ, ਉਹ ਚੋਰ ਸਾਹਮਣੇ ਲਿਆਉਣਾ ਚਾਹੀਦਾ ਪ੍ਰਸ਼ਾਸਨ ਨੂੰ।
ਜਿਹੜੀ ਪੁਲਿਸ ਕਾਰਵਾਈ ਨਹੀਂ ਕਰ ਰਹੀ, ਕੋਈ ਸਿਆਸੀ ਦਬਾਅ ਤਾਂ ਨਹੀਂ ਗਾ?
ਬਿਲਕੁਲ ਜੀ, ਸਿਆਸੀ ਦਬਾਅ ਕਹਾਂਗੇ ਉਹ ਤਾਂ ਫਿਰ ਸਿਆਸੀ ਦਬਾਅ ਤੋਂ ਬਿਨਾਂ ਤਾਂ ਜਿਵੇਂ ਹੁਣ ਉਹਦਾ ਬੇਟਾ ਸੁਣਨ ਦੇ ਵਿੱਚ ਆ ਵੀ ਅਸੀਂ ਤਾਂ ਗੈਰ ਸਿਆਸੀ ਆ ਸਿੱਧੂਪੁਰ ਜਥੇਬੰਦੀ, ਤਾਂ ਅਸੀਂ ਇਹਨਾਂ ਚੀਜ਼ਾਂ ਬਾਰੇ ਨਹੀਂ ਗਿਆਨ ਰੱਖਦੇ ਇੰਨਾ, ਵੀ ਜਿਹੜਾ ਮਿੱਤਰ ਰਤਨ ਆ ਉਹਦੇ ਨਾਲ ਰਹਿੰਦਾ ਰਿਹਾ, ਜੋ ਕਿ ਉਹ ਫਿਰ ਅੱਜ ਉਹ ਸਰਕਾਰ ਆ ਉਹਨਾਂ ਦੀ, ਤਾਂ ਸੇਠ ਦਾ ਜਿਹੜਾ ਬੇਟਾ ਉਹ ਸਰਕਾਰ ਆ, ਫਿਰ ਸਰਕਾਰ ਮੁਤਾਬਕ ਹੀ ਮੰਨ ਕੇ ਚੱਲੋ ਪ੍ਰੈਸ਼ਰ ਹੋ ਸਕਦਾ।
ਕੀ ਮੰਗ ਕਰਦੇ ਹੋ?
ਮੰਗਦਾ ਜੀ ਅਸੀਂ ਇਹੀ ਗੁਹਾਰ ਲਾਉਣ ਵਾਸਤੇ ਆਏ ਸੀਗੇ ਆਪਣੇ SSP madam ਕੋਲੇ। ਉਹ ਆ ਚਲੋ ਮੇਲੇ ਤੇ ਚਲੇ ਗਏ, ਸਾਨੂੰ ਨਹੀਂ ਮਿਲੇ। SSP ਦੇ ਧਿਆਨ ਦੇ ਵਿੱਚ ਲਿਆਉਣਾ ਚਾਹੁੰਦੇ ਸੀਗੇ ਜੀ, ਜੇ ਇਹ ਕੋਈ ਸਾਨੂੰ ਨਗਰ ਨੂੰ ਨਹੀਂ ਇਨਸਾਫ ਮਿਲਦਾ, ਸਾਡੇ ਮੌਜੂਦਾ ਸਰਪੰਚ ਸਾਹਿਬ ਵੀ ਖੜ੍ਹੇ ਨੇ ਮੇਰੇ ਨਾਲ, ਜੇ ਨਗਰ ਨੂੰ ਕੋਈ ਨਹੀਂ ਇਨਸਾਫ ਮਿਲਦਾ ਤੇ ਫਿਰ ਸੜਕ ਤੇ ਬਹਾਉਣ ਵਾਸਤੇ ਜਾਂ ਤਾਂ ਪ੍ਰਸ਼ਾਸਨ ਜ਼ਿੰਮੇਵਾਰ ਹੋਊਗਾ ਤੇ ਜਾਂ ਥਾਣੇ ਅੱਗੇ ਵੀ ਅਸੀਂ ਬਹਿ ਸਕਦੇ ਹਾਂ। ਉਹ ਅਸੀਂ ਮੀਟਿੰਗ ਕਰਕੇ ਬਾਅਦ ਦੀ ਗੱਲ ਆ। ਅਸੀਂ 2 ਦਿਨਾਂ ਦਾ, 4 ਦਿਨਾਂ ਦਾ ਅੱਜ ਐਂ ਸੀ ਮੈਡਮ ਨੂੰ ਟਾਈਮ ਦੇ ਦਿੰਦੇ ਹਾਂ, SSP ਸਾਹਿਬ ਨੂੰ, ਵੀ ਜੇ ਨਾ ਇਨਸਾਫ ਮਿਲਿਆ ਤੇ ਫਿਰ ਸਾਡੀ ਸ਼ੌਂਕ ਨਹੀਂ, ਸਾਡੀ ਕੋਈ ਮਜਬੂਰੀ ਬਣ ਜੂਗੀ।
ਮੰਗ ਪੱਤਰ ਦਿੱਤਾ ਗਿਆ ਵੀ ਕਾਰਵਾਈ ਨਹੀਂ।
ਇਹ ਨਾ ਇੱਕ ਮੰਗ ਪੱਤਰ ਗਹਿਰੀ ਦੇਵੀ ਨਗਰ ਦੇ ਪੰਚਾਇਤ ਵੱਲੋਂ ਤੇ ਪਿੰਡ ਦੇ ਜਿਹੜੇ ਮੋਹਤਬਰ ਬੰਦਿਆਂ ਵੱਲੋਂ ਤੇ ਜਿਹੜਾ ਯੂਨੀਅਨ ਵੱਲੋਂ ਇੱਥੇ ਸਾਨੂੰ ਦਿੱਤਾ ਗਿਆ, ਜਿਹਦੇ ਵਿੱਚ ਇੱਕ ਮਨਪ੍ਰੀਤ ਸਿੰਘ ਪੁੱਤਰ ਰੂਪ ਸਿੰਘ ਅਤੇ ਸੇਠ ਬੀਰਬਲ ਦਾਸ ਜੋ ਗਹਿਰੀ ਦੇਵੀ ਨਗਰ ਦੇ ਰਹਿਣ ਵਾਲੇ ਆ, ਉਹਨਾਂ ਦੇ ਖਿਲਾਫ ਐਲੀਗੇਸ਼ਨ ਲੱਗਿਆ ਕਿ ਮਨਪ੍ਰੀਤ ਸਿੰਘ ਨੇ ਜਿਹੜੀ ਉੱਥੇ ਚੋਰੀ ਕੀਤੀ ਹੈ ਤੇ ਚੋਰੀ ਕਰਨ ਤੋਂ ਬਾਅਦ ਜਿਹੜਾ ਸਮਾਨ ਸੇਠ ਬੀਰਬਲ ਦਾਸ ਨੂੰ ਵੇਚਿਆ, ਜਿਸ ਸੰਬੰਧੀ ਇਹਨੂੰ ਦੱਸਿਆ ਵੀ ਥਾਣੇ ਕੋਟ ਫਤਿਹ ਦੀ ਪੁਲਿਸ ਨੂੰ SHO ਨੂੰ ਇਤਲਾਹ ਦਿੱਤੀ ਗਈ ਸੀ, ਪਰ ਕੋਈ ਕਾਰਵਾਈ ਨਹੀਂ ਹੋਈ। ਜੋ ਇਹ ਮੰਗ ਪੱਤਰ ਜਾਂ ਦਰਖਾਸਤ ਹੈ ਮੈਨੂੰ ਮਿਲ ਚੁੱਕੀ ਹੈ। ਇਸ ਸੰਬੰਧੀ ਮੈਂ SSP ਸਾਹਿਬ ਦੇ ਧਿਆਨ 'ਚ ਲਿਆ ਕੇ ਇਹਦੀ ਬਣਦੀ ਕਾਰਵਾਈ ਕਰਵਾ ਦਿੰਦੇ ਹਾਂ।